ਕੀ ਮਾਮਲਾ ਹੈਗਾ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਾਡੇ ਹਰਮਨ ਸੰਧੂ ਵਕੀਲ ਸਾਹਿਬ ਹੈ, ਉਹਨਾਂ ਤੇ ਇੱਕ ਪਰਚਾ ਹੋਇਆ ਹੈ। ਉਸ ਪਰਚੇ ਨੂੰ ਕੈਂਸਲ ਕਰਾਉਣ ਸੰਬੰਧੀ, ਕਿਉਂਕਿ ਉਹ ਪਰਚਾ ਇੱਕ 100% ਦੇ ਵਿੱਚੋਂ 105% ਝੂਠਾ ਹੈ, ਉਸ ਪਰਚੇ ਨੂੰ ਕੈਂਸਲ ਕਰਾਉਣ ਸੰਬੰਧੀ, ਸਹੀ ਇਨਵੈਸਟੀਗੇਸ਼ਨ ਕਰਾਉਣ ਸੰਬੰਧੀ ਪੰਜਾਬ ਭਰ ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ ਕਿ ਵਕੀਲ ਸਾਹਿਬਾਨਾਂ ਨੇ ਅੱਜ ਧਰਨਾ ਲਾਇਆ, ਉਹ ਵੀ ਸੜਕਾਂ ਤੇ। ਸਾਡੀ ਤਾਂ ਇੱਕੋ ਇੱਕ ਮੰਗ ਹੈ ਕਿ ਜੋ ਵਕੀਲ ਭਾਈਚਾਰੇ ਨਾਲ ਕਿਸੇ ਵੀ ਪ੍ਰਕਾਰ ਦਾ ਧੱਕਾ ਹੁੰਦਾ ਹੈ, ਜੇਕਰ ਸਾਡੇ ਵਕੀਲ ਸਾਹਿਬ ਪੁਲਿਸ ਕਹਿੰਦੀ ਹੈ ਦੋਸ਼ੀ ਹੈ, ਤਾਂ ਸਹੀ ਇਨਵੈਸਟੀਗੇਸ਼ਨ ਕਰ ਦੇਣ। ਜੋ ਤੱਥ ਵਕੀਲ ਸਾਹਿਬ ਦੇ ਹੈ ਉਹ ਆ ਜਾਣ, ਜੋ ਦੂਜੀ ਧਿਰ ਕਹਿੰਦੀ ਹੈ ਉਹ ਆ ਜੇ। ਅਸੀਂ ਜੇ ਕਿਸੇ ਵੀ ਤਰ੍ਹਾਂ ਦਾ ਪੁਲਿਸ ਪ੍ਰਸ਼ਾਸਨ ਇਹ ਸਾਬਤ ਕਰਦਾ ਹੈ ਕਿ ਤੁਹਾਡੇ ਵਕੀਲ ਸਾਹਿਬ ਗਲਤ ਸੀਗੇ, ਤਾਂ ਅਸੀਂ ਦੇਣਦਾਰ ਹਾਂ। ਸਾਡੀ ਤਾਂ ਇੱਕੋ ਇੱਕ ਮੰਗ ਹੈ ਕਿ ਸਹੀ ਇਨਵੈਸਟੀਗੇਸ਼ਨ ਕੀਤੀ ਜਾਵੇ।
ਇਹ ਹੁਣ ਤੁਸੀਂ ਘਿਰਾਓ ਕਰਨ ਆਏ ਸੀ ਸੀਐਮ ਸਾਹਿਬ ਦਾ ਕਿ ਮਿਲਣ ਆਏ ਸੀਗੇ ਕੋਈ ਮੰਗ ਪੱਤਰ ਦੇਣ ਆਏ ਸੀ?
ਨਹੀਂ, ਮਿਲਣ ਤੇ ਘਿਰਾਓ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ, ਜਿਵੇਂ ਪਤਾਲ ਤੇ ਅਸਮਾਨ ਦੇ ਵਿੱਚ ਹੁੰਦਾ ਹੈ। ਅਸੀਂ ਉਹਨਾਂ ਦਾ ਘਿਰਾਓ ਕਰਨ ਆਏ ਸੀਗੇ ਔਰ ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਮੁੱਖ ਮੰਤਰੀ ਸਾਹਿਬ ਦਾ ਵਕੀਲ ਸਾਹਿਬਾਨਾਂ ਵੱਲੋਂ ਘਿਰਾਓ ਕੀਤਾ ਜਾ ਰਿਹਾ ਹੋਵੇ, ਕਿਉਂਕਿ ਸਾਨੂੰ ਇੱਕ ਉਮੀਦ ਸੀਗੀ ਕਿ ਸ਼ਾਇਦ ਸਾਡਾ ਮਸਲਾ ਹੱਲ ਹੋ ਜਾਏਗਾ ਇੰਨੇ ਦਿਨਾਂ ਤੋਂ, ਪਰ ਨਹੀਂ ਹੋਇਆ। ਫਿਰ ਆਖਿਰਕਾਰ ਮੁਕਤਸਰ ਬਾਰ ਐਸੋਸੀਏਸ਼ਨ ਨੂੰ ਇਹ ਅੱਕ ਚੱਬਣਾ ਪਿਆ ਕਿ ਮੁੱਖ ਮੰਤਰੀ ਸਾਹਿਬ ਦਾ ਘਿਰਾਓ ਕਰਨਾ ਪਿਆ।
ਹੁਣ ਮਿਲਣਗੇ ਹੈਗੇ ਆ ਕੋਈ ਟਾਈਮ?
ਸਾਡੇ ਇੱਕ ਕਮੇਟੀ ਹੈ ਜਿਹੜੀ 10 ਮੈਂਬਰੀ ਕਮੇਟੀ, ਉਹ ਮਿਲਣ ਗਈ ਹੋਈ ਹੈ। ਵੇਖੋ ਮਸਲਾ ਹੱਲ ਹੁੰਦਾ ਹੈ ਕਿ ਲੱਕੜ ਦਾ ਮੁੰਡਾ ਮਿਲਦਾ ਹੈ।
ਸਾਹਿਬ, ਕੀ ਗੱਲਬਾਤ ਹੋਈ? ਅੰਦਰ ਗਏ ਸੀਗੇ, ਕੀ ਭਰੋਸਾ ਦਿੱਤਾ ਗਿਆ ਜਾਂ ਕੋਈ ਮੀਟਿੰਗ ਹੋਈ ਹੈ ਜੀ ਇਸ ਬਾਰੇ?
ਕੋਈ ਸਾਨੂੰ ਕਹਿ ਕੇ ਤਾਂ ਇਹ ਲਗਏ ਸੀ ਜੀ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੂੰ 10 ਬੰਦਿਆਂ ਨੂੰ ਮਿਲਾ ਦਿੰਨੇ ਆ, ਬਟ ਅੰਦਰ ਜਾ ਕੇ ਸਾਨੂੰ ਮੁੱਖ ਮੰਤਰੀ ਸਾਹਿਬ ਨਾਲ ਨਹੀਂ ਮਿਲਾਇਆ ਗਿਆ। ਸਾਡੇ ਪਾਸ ਇੱਕ ਸ਼ਖਸ ਆਏ, ਡੀਸੀ ਸਾਹਿਬ ਉਹਨਾਂ ਦੇ ਨਾਲ ਸੀ, ਜਿਨ੍ਹਾਂ ਬਾਰੇ ਸਾਨੂੰ ਇੰਟਰੋਡਿਊਸ ਕਰਾਇਆ ਗਿਆ ਵੀ ਇਹ ਸੀਐਮ ਦੇ ਓਐਸਡੀ ਹੈ। ਉਹਨਾਂ ਨੇ ਸਾਡੀ ਗੱਲ ਸੁਣੀ ਤੇ ਡੀਸੀ ਸਾਹਿਬ ਨੇ ਸਾਨੂੰ ਕੱਲਾ ਅਸ਼ੋਰੈਂਸ ਇਹ ਦਿੱਤਾ ਵੀ 4:30 ਵਜੇ ਮੈਂ ਤੁਹਾਨੂੰ ਬੁਲਾ ਕੇ ਤੁਹਾਡੀ ਗੱਲ ਸਾਰੀ ਸੁਣ ਲੈਣਾ ਹੈਗਾ ਤੇ ਜੋ ਕਰਨ ਵਾਲਾ ਹੋਇਆ ਮੈਂ ਕਰੂੰਗਾ ਤੇ ਤੁਸੀਂ ਪੁਲਿਸ ਐਡਮਿਨਿਸਟ੍ਰੇਸ਼ਨ ਕੋਲੇ ਨਹੀਂ ਜਾਣਾ। ਬਟ ਸਾਨੂੰ ਸੀਐਮ ਸਾਹਿਬ ਨੂੰ ਪਹਿਲ ਫੇਰ ਕਹਿਤਾ ਦੋ ਬੰਦਿਆਂ ਨੂੰ ਮਿਲਾ ਦਿੰਦੇ ਆ, ਪਰ ਉਹ ਸਾਨੂੰ ਬਿਠਾ ਕੇ ਤੇ ਵਾਪਸ ਮੋੜਤਾ। ਤਾਂ ਇਸ ਕਰਕੇ ਅਸੀਂ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ। ਇਹਨੂੰ ਸੰਘਰਸ਼ ਨੂੰ ਹੋਰ ਤਿੱਖਾ ਕਰਨ ਵਾਸਤੇ ਅਗਲੀ ਯੋਜਨਾ ਜਿਹੜੀ ਬਣਾ ਕੇ ਉਹ ਤੁਹਾਨੂੰ ਦੱਸਦੇ ਹਾਂ।